ਸਾਬਕਾ ਜਥੇਦਾਰ ਦੇ ਵੱਲੋਂ ਜਿਮਨੀ ਚੋਣਾਂ ਨੂੰ ਲੈ ਕੇ ਐਲਾਨ ਕਰ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸੰਘਰਸ਼ ਪੱਖੀ ਜਿਹੜੇ ਕਿ ਹੋਣਗੇ, ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ ਤੇ ਜਿਸ ਤੋਂ ਬਾਅਦ ਨਵੀਂ ਪਾਰਟੀ ਨੂੰ ਲੈ ਕੇ ਐਲਾਨ ਹੋ ਸਕਦਾ ਹੈ। ਤੇ ਦੱਸ ਦਈਏ ਕਿ ਉੱਥੇ ਹੀ ਸਾਬਕਾ ਜਥੇਦਾਰ ਜਸਵੀਰ ਸਿੰਘ ਰੋਡੇ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸੰਘਰਸ਼ ਪੱਖੀ ਸੋਚ ਵਾਲੇ ਧੜਿਆਂ ਨੂੰ ਇਕੱਠਾ ਕਰਿਆ ਜਾਵੇਗਾ ਤੇ ਧੜਿਆਂ ਨੂੰ ਇਕੱਠਾ ਕਰਕੇ ਪਾਰਟੀ ਦਾ ਜਿਹੜਾ ਕਿ ਜਲਦ ਐਲਾਨ ਕਰਾਂਗੇ ਤੇ ਪਾਰਟੀ ਨੂੰ ਬੁਲੰਦ ਕਰਾ ਕੇ ਕਰਕੇ ਜਿਹੜਾ ਕਿ ਜਿਮਨੀ ਚੋਣ ਜਿੱਤਾਂਗੇ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਇੰਨਾ ਲੰਮਾ ਸਮਾਂ ਅਕਾਲੀ ਦਲ ਨੂੰ ਜਿਤਾ ਦਿੱਤਾ, ਉੱਥੇ ਹੀ ਸਾਡੀ ਪਾਰਟੀ ਦਾ ਇੰਤਜ਼ਾਰ ਕਰੋ। ਤੇ ਦੱਸ ਦਈਏ ਕਿ ਉੱਥੇ ਹੀ ਸਾਬਕਾ ਜਥੇਦਾਰ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿਮਨੀ ਚੋਣਾਂ ਨੂੰ ਲੈ ਕੇ ਐਲਾਨ ਕੀਤਾ ਗਿਆ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਅੱਜ ਦੋ ਮਸਲਿਆਂ ਨੂੰ ਲੈ ਕੇ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਅਰਦਾਸ ਕੀਤੀ ਆ। ਪਹਿਲਾਂ ਸਾਰੇ ਇੰਟਰਨੈਸ਼ਨਲ ਪੰਥਕ ਦਲ ਦੀ ਮੀਟਿੰਗ ਹੋਈ, ਸਾਰੇ ਅਹੁਦੇਦਾਰਾਂ ਨੇ ਸਲਾਹ ਕਰਕੇ, ਕਿਉਂਕਿ ਜੋ ਪਿਛਲੇ ਦਿਨਾਂ ਤੋਂ ਖਾਸ ਕਰਕੇ ਮੈਨੂੰ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਹ ਗੱਲ ਕਹੀ ਕਿ ਆਪਾਂ ਜੋ ਪੰਥਕ ਸੋਚ ਵਾਲੇ, ਖਾਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਸੋਚ ਵਾਲੇ ਬੰਦੇ ਆ, ਧੜੇ ਆ ਜਾਂ ਵਿਅਕਤੀ ਆ, ਇਹਨਾਂ ਸਾਰਿਆਂ ਨੂੰ ਆਪਾਂ ਇਕੱਠੇ ਕਰੀਏ, ਇਹਦੇ ਵਾਸਤੇ ਤੁਸੀਂ ਯਤਨ ਕਰੋ। ਅੱਜ ਅਸੀਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਹੈ ਕਿ ਮਹਾਰਾਜ, ਅਸੀਂ ਯਤਨ ਕਰਨ ਲੱਗੇ ਹਾਂ ਕਿ ਅਸੀਂ ਇਹਨਾਂ ਸਾਰੀਆਂ ਜਥੇਬੰਦੀਆਂ ਨੂੰ, ਜਿਹੜੀਆਂ ਚੰਗੀਆਂ ਪੰਥਕ ਸੋਚ ਰੱਖਣ ਵਾਲੀਆਂ ਸਾਫ਼ ਸੁਥਰੀਆਂ ਜਥੇਬੰਦੀਆਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ੀਲ ਹੈ, ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ, ਕਿਵੇਂ ਕਰ ਸਕਦੇ ਹਾਂ। ਇਹਦੇ ਲਈ ਅਸੀਂ ਅੱਜ ਤੋਂ ਹੀ ਮੀਟਿੰਗਾਂ ਆਰੰਭ ਕਰ ਰਹੇ ਹਾਂ, ਜਿਨ੍ਹਾਂ ਨਾਲ ਵੀ ਸਾਨੂੰ ਮੀਟਿੰਗਾਂ ਕਰਨੀਆਂ ਪੈਣ। ਮੈਨੂੰ ਉਮੀਦ ਹੈ ਕਿ ਜਿੰਨਾ ਵੱਡੀ ਪੱਧਰ ਤੇ ਮੈਨੂੰ ਜ਼ੋਰ ਦੇ ਕੇ ਕਿਹਾ ਗਿਆ, ਇਹਦਾ ਕੋਈ ਚੰਗਾ ਰਿਜ਼ਲਟ ਨਿਕਲੂਗਾ। ਇੱਕ ਤਾਂ ਇਹ ਮਸਲਾ ਸੀ, ਅਸੀਂ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ ਹੈ। ਦੂਸਰਾ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਰਘਵੀਰ ਸਿੰਘ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜੋ ਵਿਸ਼ੇਸ਼ ਤੌਰ ਤੇ ਅੱਜ ਕੱਲ੍ਹ ਇਹ ਚਰਚਾ ਚੱਲ ਰਹੀ ਹੈ ਅਕਾਲੀ ਦਲ ਬਾਦਲ ਵੱਲੋਂ ਜੋ ਅੱਧੇ ਕੁ ਧੜੇ ਨੇ, ਅੱਧੇ ਤੋਂ ਵੀ ਵੱਧ ਕਹਿ ਲਈਏ, ਧੜੇ ਨੇ ਆਪਣੀਆਂ ਗਲਤੀਆਂ ਸਵੀਕਾਰ ਕਰਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਇੱਕ ਮਾਫੀ ਪੱਤਰ ਦਿੱਤਾ ਹੈ ਕਿ ਸਾਨੂੰ ਖਿਮਾ ਜਾਚਨਾ ਦਿੱਤੀ ਜਾਵੇ ਕਿ ਪਿਛਲੇ ਸਮੇਂ ਵਿੱਚ ਸਾਡੀਆਂ ਸਰਕਾਰਾਂ ਵੇਲੇ ਜੋ ਸਾਡੇ ਤੋਂ ਅੱਗੇਵਾਂ ਹੋਈਆਂ, ਉਦੋਂ ਅਸੀਂ ਚੁੱਪ ਰਹੇ, ਤਾਂ ਸਾਨੂੰ ਉਸ ਚੀਜ਼ ਦੀ ਸਜ਼ਾ ਲਾਈ ਜਾਵੇ, ਤਾਂ ਸਾਨੂੰ ਖਿਮਾ ਦਿੱਤੀ ਜਾਵੇ। ਉਸ ਤੋਂ ਬਾਅਦ ਸਿੰਘ ਸਾਹਿਬ ਜੀ ਨੇ ਸਰਦਾਰ ਪ੍ਰਕਾਸ਼ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਦਰਾਂ ਦਿਨਾਂ ਦਾ ਅਲਟੀਮੇਟਮ ਦੇ ਕੇ ਸੱਦਿਆ ਕਿ ਤੂੰ ਨਿੱਜੀ ਤੌਰ ਤੇ ਇੱਥੇ ਪਹੁੰਚ ਕੇ ਆਪਦਾ ਪੱਖ ਸਪਸ਼ਟ ਕਰ। ਇਸ ਸੰਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ। ਮੰਗ ਪੱਤਰ ਤੋਂ ਇਲਾਵਾ ਵੀ ਜਿਵੇਂ ਆਪ ਜੀ ਸੰਗਤਾਂ ਨੂੰ ਆਪ ਦੇ ਜ਼ਰੀਏ ਸੰਸਾਰ ਵਿੱਚ ਸੰਗਤਾਂ ਵਸਦੀਆਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਜਦੋਂ ਜਦੋਂ ਵੀ ਅਕਾਲੀ ਸਰਕਾਰ ਬਣੀ ਹੈ, ਕਿਉਂਕਿ ਜਿਹੜਾ ਅਕਾਲੀ ਸ਼ਬਦ ਹੈ ਇਹ ਪੰਥ ਨਾਲ ਜੁੜਿਆ ਹੋਇਆ, ਸਿੱਖਾਂ ਦੀਆਂ ਭਾਵਨਾਵਾਂ ਜੁੜ ਜਾਂਦੀਆਂ। ਇਸ ਕਰਕੇ ਸਿੱਖ ਵੱਡੀ ਪੱਧਰ ਤੇ ਅਕਾਲੀ ਦਲ ਨੂੰ ਜਿਤਾਉਂਦੇ ਆਏ ਤੇ ਜਦੋਂ ਵੀ ਕੋਈ ਮੋਰਚਾ ਵੀ ਲੱਗਦਾ ਸੀ ਪੰਥ ਹਿੱਤਾਂ ਲਈ, ਉਦੋਂ ਵੀ ਸੰਗਤਾਂ ਨੇ ਵੱਡੀ ਪੱਧਰ ਤੇ ਗ੍ਰਿਫਤਾਰੀਆਂ ਦਿੱਤੀਆਂ, ਸ਼ਹਾਦਤਾਂ ਵੀ ਦਿੱਤੀਆਂ। ਪਰ ਅਕਾਲੀ ਦਲ ਦੇ ਵੱਡੇ ਲੀਡਰ ਇਹਨਾਂ ਨੂੰ ਆਪਣੇ ਹਿੱਤਾਂ ਲਈ ਉਹ ਵਰਤਦੇ ਰਹੇ। ਹੁਣ ਵੀ ਜਦੋਂ ਅਕਾਲੀ ਸਰਕਾਰ ਵੇਲੇ, ਖਾਸ ਕਰਕੇ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਬੇਅਦਬੀਆਂ ਦੇ ਸਮੇਂ ਜੋ ਇਹਨਾਂ ਦੀ ਭੂਮਿਕਾ ਰਹੀ ਉਹ ਸ਼ੱਕੀ ਹੋਈ ਨਹੀਂ, ਉਹ ਦੋਸ਼ੀ ਤੌਰ ਤੇ ਆ, ਕਿਉਂਕਿ ਦੋਸ਼ੀਆਂ ਦੇ ਨਾਲ ਮਿਲਣਾ, ਦੋਸ਼ੀਆਂ ਨੂੰ ਪਨਾਹ ਦੇਣੀ, ਉਹਨਾਂ ਦੀ ਪੁਸ਼ਤ ਪਨਾਹੀ ਕਰਨੀ, ਉਹਨਾਂ ਦਾ ਪੱਖ ਪੂਰਨਾ, ਉਹਨਾਂ ਤੇ ਚੱਲਦੇ ਕੇਸ ਵਾਪਸ ਲੈ ਲੈਣੇ, ਇਹ ਸਾਰੀਆਂ ਗੱਲਾਂ ਸਿੱਖ ਪੰਥ ਲਈ ਬੜੀਆਂ ਘਾਤਕ ਨੇ, ਬੜੀਆਂ ਹਿਰਦੇ ਵੇਦਕ ਨੇ। ਇਹ ਗੱਲਾਂ ਸਭ ਹੋਈਆਂ। ਸੋ ਇਹਦੇ ਸਬੰਧ 'ਚ ਅਸੀਂ ਵਿਸਥਾਰ ਸਹਿਤ ਮੰਗ ਪੱਤਰ 'ਚ ਅਸੀਂ ਲਿਖਿਆ ਕਿ ਕਿਵੇਂ ਸੌਦਾ ਸਾਧ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਸੀਗੀ, ਕਿਵੇਂ ਇਹਨਾਂ ਨੇ ਚੱਲਦੇ ਹੋਏ ਕੇਸ ਵਾਪਸ ਲਏ ਆ, ਕਿਵੇਂ ਇਹਨਾਂ ਨੇ ਉਹਨਾਂ ਨੂੰ ਬਚਾਉਣ ਦਾ ਯਤਨ ਕੀਤਾ ਹੈ, ਕਿਵੇਂ ਫੜੇ ਹੋਏ ਵਿਅਕਤੀ ਜੇਲ੍ਹਾਂ ਦੇ ਵਿੱਚ ਖਤਮ ਕੀਤੇ ਆ। ਉਹ ਸਾਰੀਆਂ ਗੱਲਾਂ ਦੀ ਘੋਖ ਹੋਣੀ ਚਾਹੀਦੀ ਹੈ। ਜਿਵੇਂ ਆਮ ਤੌਰ ਤੇ ਇੱਕ ਸਧਾਰਨ ਦੋਸ਼ੀ ਨੂੰ ਲੰਗਰ ਦੇ ਬਰਤਨ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਆ, ਦਾਤਣਾ ਲਿਆਉਣ ਦੀ ਸੇਵਾ ਲਾ ਦਿੱਤੀ, ਜੋੜੇ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਹੈ। ਇਹ ਇੰਨਾ ਕੁ ਮਸਲਾ ਨਹੀਂ ਗਾ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਹੈ ਤੇ ਸਮੁੱਚੀ ਸਿੱਖ ਕੌਮ ਦੇ ਨਾਲ ਜੁੜਿਆ ਹੋਇਆ। ਕਿਸੇ ਵਿਅਕਤੀ ਤੋਂ ਗਲਤੀ ਹੋਵੇ ਆਪਣੇ ਲਈ, ਉਹ ਉਹਦੀ ਗੱਲ ਹੋਰ ਹੁੰਦੀ ਹੈ। ਜੇ ਇੱਕ ਕੌਮ ਘਾਤਮਕ ਗੱਲ ਹੋਵੇ ਤੇ ਉਹਦੀ ਗੱਲ ਹੋਰ ਹੁੰਦੀ ਹੈ। ਇਹਨਾਂ ਗੱਲਾਂ ਨੂੰ ਸਿੰਘ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਹੈ। ਇਹੀ ਮੰਗ ਪੱਤਰ ਅਸੀਂ ਸਿੰਘ ਸਾਹਿਬ ਜਥੇਦਾਰ ਦਮਦਮਾ ਸਾਹਿਬ ਨੂੰ ਵੀ ਦੇਵਾਂਗੇ ਕਿ ਤੁਸੀਂ ਰਲ ਕੇ ਇੱਕ ਇਹੋ ਜਿਹਾ ਫੈਸਲਾ ਲਓ, ਜਿਵੇਂ ਤਖਤ ਸਾਹਿਬਾਨਾਂ ਦੀ ਮਾਨ ਮਰਜ਼ਾਦਾ ਪੁਰਾਤਨ ਚੱਲੀ ਆਉਂਦੀ ਸੀ, ਜਿਹਦੇ ਕਰਕੇ ਅੱਜ ਵੀ ਅਸੀਂ ਸਟੇਜਾਂ ਤੋਂ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਦਾ ਨਾਮ ਲੈਂਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ, ਪ੍ਰਚਾਰਦੇ ਹਾਂ। ਉਸੇ ਤਰ੍ਹਾਂ ਦੀ ਇੱਕ ਭਾਵਨਾ ਪੈਦਾ ਹੋਣੀ ਚਾਹੀਦੀ ਹੈ। ਪਿਛਲੇ ਸਮੇਂ ਦੇ ਵਿੱਚ, ਪਿਛਲੀਆਂ ਦਹਾਕਿਆਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲੇ ਲਏ ਗਏ, ਬਾਅਦ ਦੇ ਵਿੱਚ ਸਿੰਘ ਸਾਹਿਬਾਨਾਂ ਨੇ ਆਪ ਹੀ ਇਸ ਗੱਲ ਨੂੰ ਮੰਨਿਆ ਕਿ ਅਸੀਂ ਦਬਾਅ ਦੇ ਤਹਿਤ ਤੇ ਫੈਸਲੇ ਲਏ, ਅਸੀਂ ਪ੍ਰੈਸ਼ਰ ਦੇ ਥੱਲੇ ਪੈਸੇ ਫੈਸਲੇ ਲਏ। ਬਹੁਤ ਸਾਰੇ ਫੈਸਲੇ ਸੰਗਤ ਦੇ ਦਬਾਅ ਥੱਲੇ ਰੱਦ ਵੀ ਕਰ ਦਿੱਤੇ ਵੀ ਅਸੀਂ ਆਪਣਾ ਹੀ ਫੈਸਲਾ ਲਿਆ, ਆਪ ਹੀ ਰੱਦ ਕਰਦੇ ਹਾਂ। ਕਿਤੇ ਇਹੋ ਜਿਹੀ ਗੱਲ ਨਾ ਹੋਵੇ।
ਸੰਗਤਾਂ ਦੀਆਂ ਭਾਵਨਾ ਨੂੰ ਮੁੱਖ ਰੱਖਦਿਆਂ ਇਹੋ ਜਿਹੇ ਬੰਦਿਆਂ ਨੂੰ ਪੰਥਕ ਪਲੇਟਫਾਰਮ ਤੋਂ ਪਾਸੇ ਕਰ ਦੇਣਾ ਚਾਹੀਦਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੇ ਨਾਲ ਸੌਦੇਬਾਜ਼ੀ ਕੀਤੀ, ਉਹਨਾਂ ਦੇ ਨਾਲ ਸਾਂਝ ਭਿਆਲੀ ਪਾਈ, ਉਹਨਾਂ ਨੂੰ ਕਦਾਚਿਤ ਬਖਸ਼ਣਾ ਨਹੀਂ ਚਾਹੀਦਾ। ਅਸੀਂ ਇਹ ਮੰਗ ਪੱਤਰ ਦਿੱਤਾ ਅੱਜ। ਅਸੀਂ ਤਾਂ ਦੇਖੋ ਜਿਹੜੇ ਵੱਖ-ਵੱਖ ਜਿਹੜੇ ਪਹਿਲਾਂ ਹੀ ਧੜੇ ਬਣੇ ਹੋਏ ਆ, ਅਸੀਂ ਤੇ ਅਰਦਾਸ ਕੀਤੀ ਅੱਜ ਉਹਨਾਂ ਨੂੰ ਇਕੱਤਰ ਕਰਨ ਦੀ। ਇਹਦੇ ਬਾਰੇ ਵੀ ਅਸੀਂ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਜਾਣੂ ਕਰਵਾਵਾਂਗੇ। ਉਸ ਤੋਂ ਅੱਗੇ ਹਰ ਇੱਕ ਬੰਦਾ ਆਜ਼ਾਦ ਹੈ, ਉਹਦੀ ਆਪਣੀ ਮਰਜ਼ੀ ਹੈ, ਕੋਈ ਬੰਦਾ ਵੀ ਪਾਰਟੀ ਬਣਾ ਸਕਦਾ ਹੈ, ਕੋਈ ਬੰਦਾ ਵੀ ਆਪਣੇ ਆਜ਼ਾਦ ਤੌਰ ਤੇ ਆਪਣੀ ਜਥੇਬੰਦੀ ਖੜ੍ਹੀ ਕਰ ਸਕਦਾ, ਇਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਅਸੀਂ ਜੋ ਭਾਵਨਾ ਲੈ ਕੇ ਚੱਲਦੇ ਹਾਂ, ਚੱਲੇ ਅੱਜ ਅਰਦਾਸ ਕੀਤੀ ਹੈ, ਉਹ ਸਭ ਨੂੰ ਇਕੱਠਿਆਂ ਕਰਨ ਵਾਸਤੇ ਕੀਤੀ ਹੈ। ਉਹਦੇ ਤੇ ਅਸੀਂ ਸਾਰਿਆਂ ਨੂੰ, ਜਿਹੜੀਆਂ ਵੀ ਇਹ ਜਥੇਬੰਦੀਆਂ ਸੁੱਚੀ ਸੋਚ ਰੱਖਦੀਆਂ, ਸ਼ਹੀਦਾਂ ਦੇ ਪਰਿਵਾਰ ਹੈ, ਭਾਈ ਸਰਬਜੀਤ ਸਿੰਘ ਖਾਲਸਾ ਵੀ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਹੈ, ਉਹਨਾਂ ਨੂੰ ਵੀ ਅਸੀਂ ਇਸ ਗੱਲ ਤੋਂ ਜਾਣੂ ਕਰਵਾਵਾਂਗੇ।
ਸਿੰਘ ਸਾਹਿਬ, ਜਿਹੜਾ ਬਾਗੀ ਧੜਾ ਅਕਾਲੀ ਦਲ ਦਾ, ਉਹਨਾਂ ਨਾਲ ਸੰਪਰਕ ਹੋਇਆ ਜਾਂ ਉਹਨਾਂ ਨੇ ਤੁਹਾਡੇ ਨਾਲ ਕੋਈ ਸੰਪਰਕ ਕੀਤਾ ਜੀ ਕਿਸੇ ਤਰ੍ਹਾਂ ਦਾ?
ਉਹ ਬਹੁਤ ਸੰਪਰਕ ਕਰਦੇ ਆ, ਬਾਗੀ ਧੜੇ ਵੀ ਕਰਦੇ ਆ, ਜਿਹੜੇ ਹਾਲੇ ਬਾਗੀ ਨਹੀਂ ਹੋਏ ਉਹ ਵੀ ਕਰਦੇ ਆ, ਪਰ ਇਹਨਾਂ ਦਾ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਆ। ਜਦੋਂ ਤੱਕ ਅਕਾਲ ਤਖਤ ਸਾਹਿਬ ਵੱਲੋਂ ਇਹਨਾਂ ਦਾ ਜਿਹੜਾ ਕੇਸ ਹੈ ਸੁਲਝਾ ਨਹੀਂ ਲਿਆ ਜਾਂਦਾ, ਇਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ ਜਾਂ ਇਹਨਾਂ ਨੂੰ ਮੁਆਫ ਨਹੀਂ ਕਰ ਦਿੱਤਾ ਜਾਂਦਾ ਜਾਂ ਇਹਨਾਂ ਦੇ ਫਸਲ।